ਇਹਨਾਂ ਦਾ ਕੰਮ ਹੀ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਗੱਲ ਹੈਗੀ ਆ। ਉਹ ਜਿਸ ਦਿਨ ਤੋਂ ਇਹਨਾਂ ਲੋਕਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੋਈ aam aadmi party ਦੀ, ਉਦਣ ਤੋਂ ਬੇਅਦਬੀਆਂ ਦਾ ਜਿਹੜਾ ਹੈਗਾ ਦੌਰ ਸ਼ੁਰੂ ਹੋਇਆ। ਔਰ ਇਸ ਦਾ ਮਸਲਾ ਜਿਹੜਾ ਆਨਰੇਬਲ ਹਾਈ ਕੋਰਟ ਤੱਕ ਗਿਆ ਸੀ। ਹਾਈ ਕੋਰਟ ਦੇ ਵਿੱਚ ਜਾ ਕੇ ਇਹ ਮਸਲੇ ਦੇ ਉੱਤੇ ਸਰਕਾਰ, ਜਿਹੜੀ ਪਿਛਲੀ ਸਰਕਾਰ ਸੀ, ਉਸਨੇ ਬਿਆਨ ਦਿੱਤਾ ਸੀ ਕਿ ਅਸੀਂ ਜਿਹੜਾ ਹੈਗਾ ਐਸਜੀਪੀਸੀ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨਾ ਚਾਹੁੰਦੇ। ਸਰਕਾਰਾਂ ਨੇ ਆਪਣੀ ਜਿਹੜੀ ਹੈਗੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ, ਉਪਲਬਧੀ ਤਾਂ ਕੋਈ ਹੈ ਨਹੀਂ, ਉਪਲਬਧੀ ਕੋਈ ਹੈ ਨਹੀਂ। ਇਸ ਤਰ੍ਹਾਂ ਦੇ ਮਸਲੇ ਛੇੜ ਕੇ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ ਹੈਗਾ। ਅੱਜ ਜਿੱਥੇ ਤੁਸੀਂ ਦੇਖ ਲਓ ਸੜਕਾਂ ਟੁੱਟੀਆਂ ਪਈਆਂ, ਸਕੂਲਾਂ ਦਾ ਬੁਰਾ ਹਾਲ ਹੈ, ਹੈਲਥ ਸਿਸਟਮ ਦਾ ਬੁਰਾ ਹਾਲ ਹੈ।
ਮਾਮਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦਾ, ਜਿਸ ਉੱਤੇ ਐਸਜੀਪੀਸੀ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਹੁਣ ਪੰਜਾਬ ਸਰਕਾਰ ਇਸ ਦੇ ਵਿੱਚ ਇਨਵੋਲਵ ਹੋ ਕੇ ਐਫ ਆਈ ਆਰ ਦਰਜ ਕਰਦੀ ਹੈ, ਸਿੱਟ ਵੀ ਬਣਾਉਂਦੀ ਆ, ਜਿਸ ਨੂੰ ਲੈ ਕੇ ਆਖਿਰਕਾਰ ਐਸਜੀਪੀਸੀ ਨੇ ਸਵਾਲ ਚੁੱਕੇ। ਪਰ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਇਹ ਸਟੇਟਮੈਂਟ ਦੇ ਦਿੰਦੇ ਨੇ ਕਿ ਸਾਡੀ ਇਹ ਜ਼ਿੰਮੇਵਾਰੀ ਹੈ, ਅਸੀਂ ਕਾਰਵਾਈ ਕਰ ਰਹੇ ਹਾਂ, ਬਹੁਤ ਸਾਰੇ ਫੈਕਟ ਲਿਆਂਦੇ ਜਾਂਦੇ ਨੇ। ਅੱਜ ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਉਹ ਸਾਰੇ ਫੈਕਟ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ, ਸੱਚ ਸਾਹਮਣੇ ਲਿਆਂਦਾ ਜਾਂਦਾ ਤੇ ਇਹ ਕਈ ਗੱਲ ਕਹੀ ਜਾਂਦੀ ਹੈ ਕਿ ਕਾਰਵਾਈ ਹੈ ਜਿਹੜੀ ਉਹ ਐਸਜੀਪੀਸੀ ਵੱਲੋਂ ਪਹਿਲਾਂ ਹੀ ਕੀਤੀ ਗਈ ਹੈ ਮੁਲਾਜ਼ਮਾਂ ਦੇ ਉੱਤੇ ਤੇ ਅਗਾਊਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸਾਡਾ ਅਮਰਦੀਪ ਧਾਰਨੀ ਮੌਜੂਦ ਹੈ, ਨਾਲ ਗੱਲਬਾਤ ਕਰ ਲੈਂਦੇ ਹਾਂ। ਧਾਰਮੀ ਸਾਹਿਬ, ਤੁਸੀਂ ਲਗਾਤਾਰ ਸਿਆਸੀ ਜਾਂ ਰਾਜਨੀਤਿਕ ਜਾਂ ਧਾਰਮਿਕ ਮਾਮਲਿਆਂ 'ਚ ਲਗਾਤਾਰ ਜੁੜੇ ਹੋਏ ਹੋ, ਜਿਹੜੇ ਐਜ਼ ਵਕੀਲ ਦੇ ਤੌਰ ਤੇ ਵੀ ਵਿਚਰਦੇ ਹੋ, ਤਾਂ ਕਿਵੇਂ ਇਸ ਮਾਮਲੇ ਨੂੰ ਦੇਖਦੇ ਹੋ? ਕੀ ਸਰਕਾਰ ਇਸ ਵਿੱਚ ਇਨਵੋਲਵਮੈਂਟ ਲੈ ਸਕਦੀ ਹੈ? ਐਸਜੀਪੀਸੀ ਦੇ ਮਾਮਲੇ ਵਿੱਚ ਦਖਲਅੰਦਾਜ਼ੀ ਸਹੀ ਹੈ ਕਿਤੇ ਤੱਕ?
ਦੇਖੋ, ਇਸ ਮਸਲੇ ਦੇ ਉੱਤੇ ਸਰਕਾਰ ਨਿਰੀ ਪੂਰੀ ਜਿਹੜੀ ਹੈਗੀ ਆ ਉਹ ਰਾਜਨੀਤੀ ਕਰ ਰਹੀ ਹੈ, ਰਾਜਨੀਤੀ ਨਹੀਂ ਕਰ ਰਹੀ। ਮੈਂ ਸਮਝਦਾ ਹੈਗਾ ਕਿ ਸਰਕਾਰ ਅੱਜ ਜਿਹੜੀ ਹੈਗੀ ਆ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਹੈਗਾ ਮੱਥਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਆ। ਜੇ ਇਸ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੀਏ ਤਾਂ ਜਦੋਂ ਇਹ ਐਸਜੀਪੀਸੀ ਦੇ ਧਿਆਨ ਗੋਚਰੇ ਆਉਂਦਾ ਹੈਗਾ ਮਸਲਾ, ਤਾਂ ਇਸ ਦੇ ਉੱਤੇ ਬਕਾਇਦਾ ਜਿਹੜਾ ਹੈਗਾ ਪਹਿਲਾਂ ਇੱਕ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਜਿਹੜੀ ਹੈਗੀ ਹੈ ਇਸ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਪਰ ਕਿਸੇ ਕਾਰਨਵਸ਼ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਬਾਅਦ ਦੇ ਵਿੱਚ ਡਾਕਟਰ ਈਸ਼ਰ ਸਿੰਘ ਉਹਨਾਂ ਦੀ ਰਹਿਨਮਾਈ ਦੇ ਥੱਲੇ ਬਕਾਇਦਾ ਇਹ ਜਿਹੜਾ ਹੈਗਾ ਇੱਕ ਕਮਿਸ਼ਨ ਬਿਠਾਇਆ ਗਿਆ, ਜਿਸ ਨੇ ਤਕਰੀਬਨ ਗਿਆਰਾਂ ਸੌ ਪੇਜ ਦੀ ਆਪਣੀ ਜਿਹੜੀ ਹੈਗੀ ਆ ਪੂਰੀ ਫੈਕਟ ਫਾਈਂਡਿੰਗ ਜਿਹੜੀ ਹੈਗੀ ਆ ਦਿੱਤੀ, ਜਿਸ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਮੁਲਾਜ਼ਮਾਂ ਦੇ ਉੱਤੇ ਬਕਾਇਦਾ ਜਿਹੜੀ ਹੈਗੀ ਆ ਕਾਰਵਾਈ ਕੀਤੀ। ਕਾਰਵਾਈ ਕਰਨ ਤੋਂ ਬਾਅਦ ਉਹਨਾਂ ਦੇ ਜਿਹੜਾ ਹੈਗਾ ਈਵਨ ਇੱਥੇ ਤੱਕ ਕਿ ਉਹਨਾਂ ਤੋਂ ਜਿਹੜੀ ਰਿਕਵਰੀ ਸੀ ਉਹ ਵੀ ਜਿਹੜੀ ਹੈਗੀ ਆ ਕਰ ਲਈ ਗਈ ਆ। ਇਹਦੇ ਵਿੱਚ ਜਿਹੜੀ ਹੈਗੀ ਆ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਇੱਥੇ ਬੇਅਦਬੀ ਹੈ ਸ਼ਬਦ ਹੈ ਜਿਹੜਾ ਵਰਤਣਾ ਇਹ ਗਲਤ ਹੈਗਾ, ਕਿਉਂਕਿ ਬੇਅਦਬੀ ਵਾਲਾ ਸ਼ਬਦ ਹੈ ਜਿਹੜਾ ਉਹ ਉੱਥੇ ਹੁੰਦਾ ਹੈਗਾ ਜਦੋਂ ਬੇਅਦਬੀ ਦੀ ਡੈਫੀਨੀਸ਼ਨ ਜਿਹੜਾ ਹੈਗਾ ਕੋਈ ਕਵਰ ਕਰਦਾ ਹੋਵੇ। ਇਸ ਦੇ ਵਿੱਚ ਕੀ ਹੈਗਾ, ਇਸ ਦੇ ਵਿੱਚ ਮੁਲਾਜ਼ਮਾਂ ਦੀ ਅਣਗਹਿਲੀ ਕਰਕੇ ਐਮਬੈਜ਼ਲਮੈਂਟ ਕਰਕੇ ਇਹ ਸਾਰਾ ਮਸਲਾ ਉੱਠਿਆ ਹੈਗਾ।
ਪਰ ਇੱਥੇ ਤਾਂ ਸਰਕਾਰ ਇਸ ਨੂੰ ਕਹਿੰਦੀ ਆ ਕਿ ਜਿਹੜੇ ਸਰੂਪ ਖੋਏ ਨੇ, ਜੇਕਰ ਕੋਈ ਬੇਅਦਬੀ ਹੋਈ ਪਰ ਉਸ ਲਈ ਫਿਰ ਸਾਨੂੰ ਦੋਸ਼ੀ ਦੱਸਿਆ ਜਾਊ, ਇਸੇ ਕਰਕੇ ਤਾਂ ਅਸੀਂ ਇਸ ਉੱਤੇ ਕਾਰਵਾਈ ਕਰ ਰਹੇ ਹਾਂ, ਇਸੇ ਕਰਕੇ ਐਫ ਆਈ ਆਰ ਦਰਜ ਕੀਤੀ। ਕਿ ਕੀ ਇਹ ਦਖਲਅੰਦਾਜ਼ੀ, ਇਹ ਚਿੰਤਾ ਜਾਇਜ਼ ਹੈ ਸਰਕਾਰ ਦੀ?
ਨਹੀਂ ਨਹੀਂ, ਦੇਖੋ, ਪਹਿਲਾਂ ਵੀ ਸਰਕਾਰ ਦੇ ਧਿਆਨ ਗੋਚਰ ਇਹ ਗੱਲ ਆਈ ਸੀ ਔਰ ਇਸ ਦਾ ਮਸਲਾ ਜਿਹੜਾ ਆਨਰੇਬਲ ਹਾਈ ਕੋਰਟ ਤੱਕ ਗਿਆ ਸੀ। ਹਾਈ ਕੋਰਟ ਦੇ ਵਿੱਚ ਜਾ ਕੇ ਇਹ ਮਸਲੇ ਦੇ ਉੱਤੇ ਸਰਕਾਰ, ਜਿਹੜੀ ਪਿਛਲੀ ਸਰਕਾਰ ਸੀ, ਉਸਨੇ ਬਿਆਨ ਦਿੱਤਾ ਸੀ ਕਿ ਅਸੀਂ ਜਿਹੜਾ ਹੈਗਾ ਐਸਜੀਪੀਸੀ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨਾ ਚਾਹੁੰਦੇ, ਔਰ ਬਕਾਇਦਾ ਪੁਲਿਸ ਦਾ ਜਿਹੜੀ ਹੈਗੀ ਉੱਥੇ ਸਟੇਟਮੈਂਟ ਹੋਈ। ਸਟੇਟਮੈਂਟ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਆਰਡਰ ਪਾਸ ਹੋਇਆ। ਉਸ ਤੋਂ ਬਾਅਦ ਇਹ ਜਿਹੜੀ ਸਰਕਾਰ ਹੈਗੀ ਆ ਨਾ, ਜਿਵੇਂ ਮੈਂ ਕਹਿ ਰਿਹਾ, ਇਹਨਾਂ ਦਾ ਕੰਮ ਹੀ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਗੱਲ ਹੈਗੀ ਆ। ਇਹਨਾਂ ਦੀ ਇੱਕ ਮਤਲਬ ਜਿਹਨੂੰ ਕਹਿੰਦੇ ਆ ਨਾ ਕੋਝੀ ਸਾਜ਼ਿਸ਼ ਔਰ ਸਿਆਸਤ ਹੈ ਕਿ ਕਿਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚ ਪੁਲਿਸ ਦੀ ਐਂਟਰੀ ਕਰਾਈ ਜਾਵੇ। ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ, ਚਾਹੇ ਕਾਂਗਰਸ ਦੀ ਸਰਕਾਰ ਕਹਿ ਲਓ, ਜਿਸ ਤਰ੍ਹਾਂ ਉਹਨਾਂ ਨੇ ਦਖਲਅੰਦਾਜ਼ੀ ਧਰਮ ਦੇ ਵਿੱਚ ਕੀਤੀ ਹੈਗੀ ਆ, ਇਹਨਾਂ ਦਾ ਮਕਸਦ ਜਿਹੜਾ ਹੈਗਾ ਇਹ ਬਹੁਤ ਹੀ ਕੋਝਾ ਔਰ ਬਹੁਤ ਹੀ ਟੇਢਾ ਹੈਗਾ। ਸੋ ਜਿੱਥੋਂ ਤੱਕ ਜਿਹੜੀ ਹੈਗੀ ਆ, ਜੇ ਬੇਅਦਬੀਆਂ ਦੀ ਗੱਲ ਕਰਦੇ ਆ, ਬੇਅਦਬੀਆਂ ਤੇ ਤਾਂ ਇਹਨਾਂ ਨੇ ਕਰਿਆ ਕੁਛ ਨਹੀਂ ਹੈਗਾ। ਪਿਛਲੇ ਟਾਈਮਾਂ ਦੇ ਵਿੱਚ ਸਭ ਤੋਂ ਵੱਧ ਇਹ ਸਰਕ ਦੇਖੋ, ਜਿਸ ਦਿਨ ਤੋਂ ਇਹਨਾਂ ਲੋਕਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੋਈ aam aadmi party ਦੀ, ਉਦਣ ਤੋਂ ਬੇਅਦਬੀਆਂ ਦਾ ਜਿਹੜਾ ਹੈਗਾ ਦੌਰ ਸ਼ੁਰੂ ਹੋਇਆ। ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੀਆਂ ਬੇਅਦਬੀਆਂ ਤੋਂ ਬਾਅਦ ਇੱਕ ਐਪਲੀਕੇਸ਼ਨ ਦੇ ਉੱਤੇ ਜਿਹੜਾ ਹੈਗਾ ਰਾਮ ਰਹੀਮ ਨੂੰ ਜਿਹੜਾ ਹੈਗਾ ਪਾਰਟੀ ਬਣਾਇਆ ਗਿਆ, ਉਹਨਾਂ ਨੂੰ ਇਸ ਦੇ ਵਿੱਚ ਕਰਿਆ ਗਿਆ, ਸ਼ਾਮਲ ਕੀਤਾ ਗਿਆ। ਪਰ ਜਦੋਂ ਰਾਮ ਰਹੀਮ ਸ਼ਾਮਲ ਕੀਤਾ ਗਿਆ, ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਨੇ ਜਿਹੜਾ ਹੈਗਾ ਆਪਣੇ Punjab and Haryana high court ਨੇ ਕਿਹਾ ਕਿ ਉਹਦੇ ਖਿਲਾਫ ਜਿਹੜਾ ਹੈਗਾ ਟ੍ਰਾਇਲ ਚਲਾਉਣੀ ਚਾਹੀਦੀ ਆ। ਕੇਸ ਜਿਹੜਾ ਹੈਗਾ ਉੱਥੇ ਤੋਂ ਤਬਦੀਲ ਕਰਾ ਕੇ ਚੰਡੀਗੜ੍ਹ ਲਿਆਂਦਾ ਗਿਆ। ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਜਿਹੜਾ ਹੈਗਾ ਰਾਮ ਰਹੀਮ ਜਿਹੜਾ ਹੈਗਾ ਉਹਦੇ ਵਿੱਚ ਚਲਾ ਜਾਂਦਾ, ਸੌਰੀ, ਸਟੇਟ ਜਿਹੜੀ ਹੈਗੀ ਆ ਸੁਪਰੀਮ ਕੋਰਟ ਦੇ ਵਿੱਚ ਚਲੇ ਜਾਂਦੀ ਆ, ਜਦੋਂ ਆਨਰੇਬਲ ਹਾਈ ਕੋਰਟ ਨੇ ਸਟੇ ਕੀਤਾ। ਤਾਂ ਇਹ ਉੱਥੇ ਜਾ ਕੇ ਕੀ ਕਹਿੰਦੇ ਹੈਗੇ ਆ, ਆਹ ਆਰਡਰ ਹੈਗਾ ਮੇਰੇ ਕੋਲ, ਇਸ ਆਰਡਰ ਦੇ ਤਹਿਤ ਇਹ ਜਾ ਕੇ ਕਹਿੰਦੇ ਹੈਗੇ ਆ ਕਿ learned counsel appear for the parties agreed that uh, until the further order are passed, the proceeding before the trial court would not proceed. The parties by uh, argument would make the common request for adjournment. ਦੋਵਾਂ ਨੇ ਉਹ ਲੈ ਲਿਆ, ਸਰਕਾਰ ਨੇ ਵੀ, ਉਹਨਾਂ ਨੇ ਵੀ, ਵੀ ਉਦੋਂ ਤੱਕ ਟ੍ਰਾਇਲ ਕੋਰਟ ਹੈ ਜਿਹੜਾ ਹੈਗਾ ਕੋਈ ਕੰਮ ਨਹੀਂ ਕਰੂਗੀ। ਹੁਣ ਤੁਸੀਂ ਦੱਸੋ ਕਿ ਇਹ ਸਰਕਾਰ ਹੈਗੀ ਹੈ ਜਿਹੜੀ, ਇਹ ਕਿੰਨੀ ਕੁ ਕਲੀਅਰ ਹੈਗੀ ਆ ਬੇਅਦਬੀਆਂ ਦੇ ਮਸਲਿਆਂ ਦੇ ਉੱਤੇ? ਇਹਨਾਂ ਨੇ ਸਿਰਫ ਔਰ ਸਿਰਫ ਰਾਜਨੀਤੀ ਕੀਤੀ ਹੈਗੀ ਆ। ਹੁਣ ਇਹਨਾਂ ਦਾ ਜਿਹੜਾ ਪਿਛਲੇ ਟਾਈਮਾਂ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸੈਂਟਰਲ ਐਕਟ ਹੈਗਾ, ਉਸ ਦੇ ਵਿੱਚ ਛੇੜਛਾੜ ਕਰਕੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾ ਕੇ ਜਿਹੜਾ ਹੈਗਾ ਉਹਦੇ ਵਿੱਚ ਅਮੈਂਡਮੈਂਟ ਕਰਨ ਦੀਆਂ ਇਹਨਾਂ ਨੇ ਗੱਲਾਂ ਕੀਤੀਆਂ। ਸੋ ਇਹਨਾਂ ਦੀ ਦਖਲਅੰਦਾਜ਼ੀ ਇਹ ਸਰਕਾਰ ਦੇ ਜਿਹੜੀ ਹੈਗੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਰਨਾ।
ਜਿਹੜਾ ਆਪਣੇ ਆਪਣੇ ਕੰਮਾਂ ਤੋਂ ਫੇਲ ਜਾਂ ਆਪਣੇ ਕੰਮਾਂ ਤੇ ਪੂਰਨ ਨਾ ਕਰਨ ਦਾ ਜਾਂ ਇਹ ਕੇਵਲ ਮੁੱਦਾ ਭੜਕਾਉਣ ਦਾ ਟਾਰਗੇਟ ਹੋ ਸਕਦਾ ਹੈ?
ਦੇਖੋ, ਗੱਲ ਇਹ ਹੈਗਾ ਜੀ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਸਰਕਾਰਾਂ ਨੇ ਆਪਣੀ ਜਿਹੜੀ ਹੈਗੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ। ਉਪਲਬਧੀ ਤਾਂ ਕੋਈ ਹੈ ਨਹੀਂ, ਉਪਲਬਧੀ ਕੋਈ ਹੈ ਨਹੀਂ। ਇਸ ਤਰ੍ਹਾਂ ਦੇ ਮਸਲੇ ਛੇੜ ਕੇ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ ਹੈਗਾ। ਲੋਕ ਇਹ ਨਹੀਂ ਦੇਖਦੇ ਹੈਗੇ ਸੜਕ ਕਿਹੜੀ ਬਣ ਗਈ। ਅੱਜ ਜਿੱਥੇ ਤੁਸੀਂ ਦੇਖ ਲਓ ਸੜਕਾਂ ਟੁੱਟੀਆਂ ਪਈਆਂ, ਸਕੂਲਾਂ ਦਾ ਬੁਰਾ ਹਾਲ ਹੈ, ਹੈਲਥ ਸਿਸਟਮ ਦਾ ਬੁਰਾ ਹਾਲ ਹੈ। ਹਰ ਟੀਚਰ ਜਿਹੜਾ ਅੱਜ ਤੱਕ ਪੈਨਸ਼ਨ ਜਿਹੜੀ ਹੈਗੀ ਹੈ ਨਾ, ਬੁਢੇਪਾ ਪੈਨਸ਼ਨ, ਔਰ ਉਹ ਪੈਨਸ਼ਨ ਆ ਕਿਹੜਾ ਤਰੀਕ, ਅੱਜ ਤੀਹ ਤਰੀਕ ਹੋ ਗਈ, ਤੀਹ ਤਰੀਕ ਤੱਕ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਨਹੀਂ ਪਈ ਹੈਗੀ।
ਇਹ ਮੁੱਦਾ ਭੜਕਾਉਣਾ ਟੋਟਲ।
ਮੁੱਦਾ ਭੜਕਾਉਣਾ ਇਹਨਾਂ ਦਾ ਮਤਲਬ, ਇਹ ਮਕਸਦ ਇਹ ਹੈਗਾ ਕਿ ਲੋਕ ਸ਼ਾਮ ਤੱਕ ਚੈਨਲ ਦੇ ਉੱਤੇ ਹੀ ਅਜਿਹੀਆਂ ਚੀਜ਼ਾਂ ਸੁਣਨ, ਬਜਾਏ ਕਿ ਜਿਹੜਾ ਹੈਗਾ ਸਰਕਾਰ ਦੀ ਕੋਈ ਉਪਲਬਧੀ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਅਮਰਦੀਪ ਧਾਰਨੀ ਸੀਗੇ ਜਿਨ੍ਹਾਂ ਨੇ ਇੱਕ ਰਿਪੋਰਟ ਵੀ ਦਿਖਾਈ ਹੈ, ਚਰਚਾ ਵੀ ਕੀਤੀ ਹੈ ਵੀ ਕੇਵਲ ਮੁੱਦੇ ਤੋਂ ਭਟਕਾਉਣਾ ਤੇ ਐਸਜੀਪੀਸੀ ਦੇ ਮਾਮਲੇ ਦਖਲਅੰਦਾਜ਼ੀ ਕਰਨਾ ਸਰਕਾਰ ਦਾ ਸਿੱਧਾ ਟਾਰਗੇਟ ਹੈ, ਉਸ ਉੱਤੇ ਭਗਵੰਤ ਮਾਨ ਜੀ ਸਰਕਾਰ ਕੰਮ ਕਰਦੀ ਨਜ਼ਰ ਆ ਰਹੀ ਹੈ। ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।